400 ਪਾਰ ਹੀ ਹੋਣਾ ਹੈ, ਲੇਕਿਨ 400 ਤੱਕ ਕਾਂਗਰਸ ਦੀਆਂ ਹੈ, 400 ਦੇ ਪਾਰ ਵਾਲੀਆਂ ਉਹਨਾਂ ਦੀਆਂ।
ਚੰਨੀ ਸਾਹਿਬ, ਇੱਕ ਸਾਬਕਾ ਮੰਤਰੀ ਸਾਹਿਬ ਸੀਗੇ, ਤੁਹਾਡੇ ਖਿਲਾਫ ਕਾਫੀ ਬੋਲਦੇ ਸੀਗੇ ਤੇ ਕੱਲ ਕਾਂਗਰਸ ਪਾਰਟੀ ਦੇ ਵਿੱਚ ਫੇਰ ਤੋਂ ਦੁਬਾਰਾ ਉਹਨਾਂ ਨੂੰ ਸ਼ਾਮਲ ਕਰ ਦਿੱਤਾ ਗਿਆ।
ਦੇਖੋ, ਕਾਂਗਰਸ ਤਾਂ ਸਮੁੰਦਰ ਹੈ, ਇਹਦੇ ਵਿੱਚ ਕੋਈ ਵੀ ਆ ਸਕਦਾ ਹੈ, ਸਾਰਿਆਂ ਦਾ welcome ਹੈ। ਕਿਸੇ ਬਾਰੇ ਕੋਈ ਟਿੱਪਣੀ ਗਲਤ ਨਹੀਂ ਕਰਨੀ ਤਾਂ ਠੀਕ ਹੈ। ਜੇ ਕਹਿੰਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਵੀ ਸ਼ੁਕਰ ਹੈ। ਮੈਂ ਕਹਿੰਦਾ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ, ਜਿਹੜਾ ਇੱਕ ਪਵਿੱਤਰ ਪਾਕ ਰਿਸ਼ਤਿਆਂ ਨੂੰ ਗਲਤ ਤਰ੍ਹਾਂ ਦੀ ਵੀਡੀਓ ਬਣਾ ਕੇ ਪਾਉਂਦੇ ਆ, ਉਹਨਾਂ ਪਰ ਕਾਰਵਾਈ ਹੋਣੀ ਚਾਹੀਦੀ ਹੈ। ਇਲੈਕਸ਼ਨ ਕਮਿਸ਼ਨ ਨੂੰ, ਜਿਹੜੀ ਵੂਮਨ ਇਲੈਕਸ਼ਨ ਕਮਿਸ਼ਨ ਹੈ, ਉਹਨੂੰ ਸੋਚ ਲੈਣਾ ਚਾਹੀਦਾ ਕਿ ਉਹ ਕਿਸੇ ਔਰਤ ਬਾਰੇ ਗੱਲ ਕਰ ਰਹੀ ਹੈ ਤੇ ਉਹਨੂੰ ਚਾਹੀਦਾ ਇਹ ਸੀ ਜਿਹਨੇ ਵੀਡੀਓ ਪਾਈ ਹੈ ਉਹਦੇ ਤੇ ਕਾਰਵਾਈ ਕਰਾਉਂਦੀ। ਇਹ ਰਾਜਨੀਤਿਕ ਗੱਲਾਂ ਵੂਮਨ ਕਮਿਸ਼ਨ ਦੀ ਚੇਅਰ ਪਰ ਬੈਠ ਕੇ ਨਹੀਂ ਹੋਣੀਆਂ ਚਾਹੀਦੀਆਂ।
Charnjit Channi ਤੇ ਨਾਲ vijyindarsingla ਅੱਜ ਕੁਰਾਲੀ ਦੇ ਵਿੱਚ ਪਹੁੰਚੇ ਨੇ। ਚੰਨੀ ਸਾਹਿਬ, ਜਿਸ ਤਰ੍ਹਾਂ ਕਿਵੇਂ ਦਾ ਹੁੰਗਾਰਾ ਮਿਲਿਆ?
400 ਪਾਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
400 ਪਾਰ ਹੀ ਹੋਣਾ ਹੈ, ਲੇਕਿਨ 400 ਤੱਕ ਕਾਂਗਰਸ ਦੀਆਂ ਹੈ, 400 ਦੇ ਪਾਰ ਵਾਲੀਆਂ ਉਹਨਾਂ ਦੀਆਂ। ਹੋਰ ਦੱਸੋ।
ਚੰਨੀ ਸਾਹਿਬ, ਇੱਕ ਸਾਬਕਾ ਮੰਤਰੀ ਸਾਹਿਬ ਸੀਗੇ, ਤੁਹਾਡੇ ਖਿਲਾਫ ਕਾਫੀ ਬੋਲਦੇ ਸੀਗੇ ਤੇ ਕੱਲ ਕਾਂਗਰਸ ਪਾਰਟੀ ਦੇ ਵਿੱਚ ਫੇਰ ਤੋਂ ਦੁਬਾਰਾ ਉਹਨਾਂ ਨੂੰ ਸ਼ਾਮਲ ਕਰ ਦਿੱਤਾ ਗਿਆ।
Jagmohan Kang ਜੀ।
ਦੇਖੋ, ਕਾਂਗਰਸ ਤਾਂ ਸਮੁੰਦਰ ਹੈ, ਇਹਦੇ ਵਿੱਚ ਕੋਈ ਵੀ ਆ ਸਕਦਾ ਹੈ, ਸਾਰਿਆਂ ਦਾ welcome ਹੈ। ਮੈਂ ਕਿਸੇ ਬਾਰੇ ਕੋਈ ਟਿੱਪਣੀ ਗਲਤ ਨਹੀਂ ਕਰਨੀ ਤਾਂ ਠੀਕ ਹੈ। ਜੇ ਕਹਿੰਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਵੀ ਸ਼ੁਕਰ ਹੈ।
ਅਕਾਲੀ ਦਲ ਨੇ ਜਿਹੜਾ ਬੀਬੀ Jagir Kour ਨਾਲ ਤੁਸੀਂ ਕੱਲ ਕਰ ਰਹੀ ਵੀਡੀਓ ਵਾਇਰਲ ਕੀਤੀ, ਉਹਦਾ ਇਤਰਾਜ਼ ਕੀਤਾ, ਕੀ ਕਹੋਗੇ?
ਮੈਂ ਕਹਿੰਦਾ ਵੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ, ਜਿਹੜਾ ਇੱਕ ਪਵਿੱਤਰ ਪਾਕ ਰਿਸ਼ਤਿਆਂ ਨੂੰ ਗਲਤ ਤਰ੍ਹਾਂ ਦੀ ਵੀਡੀਓ ਬਣਾ ਕੇ ਪਾਉਂਦੇ ਆ, ਉਹਨਾਂ ਪਰ ਕਾਰਵਾਈ ਹੋਣੀ ਚਾਹੀਦੀ ਹੈ। ਇਲੈਕਸ਼ਨ ਕਮਿਸ਼ਨ ਨੂੰ, ਜਿਹੜੀ ਵੂਮਨ ਇਲੈਕਸ਼ਨ ਕਮਿਸ਼ਨ ਹੈ, ਉਹਨੂੰ ਸੋਚ ਲੈਣਾ ਚਾਹੀਦਾ ਕਿ ਉਹ ਕਿਸੇ ਔਰਤ ਬਾਰੇ ਗੱਲ ਕਰ ਰਹੀ ਹੈ ਤੇ ਉਹਨੂੰ ਚਾਹੀਦਾ ਇਹ ਸੀ ਜਿਹਨੇ ਵੀਡੀਓ ਪਾਈ ਹੈ ਉਹਦੇ ਤੇ ਕਾਰਵਾਈ ਕਰਾਉਂਦੀ। ਇਹ ਰਾਜਨੀਤਿਕ ਗੱਲਾਂ ਵੂਮਨ ਕਮਿਸ਼ਨ ਦੀ ਚੇਅਰ ਪਰ ਬੈਠ ਕੇ ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਧੰਨਵਾਦ। ਆਜੋ ਚਮਕੌਰ ਸਾਹਿਬ ਕਰਦੇ।
ਚੋਣ ਪ੍ਰਚਾਰ ਕਿਵੇਂ ਚੱਲ ਰਿਹਾ?
ਅੱਜ ਮੈਂ ਆਪਣੇ ਤੌਰ ਤੇ ਸਿੰਗਲਾ ਸਾਹਿਬ ਦੀ ਚੋਣ ਪ੍ਰਚਾਰ ਸ਼ੁਰੂ ਕਰ ਰਿਹਾ, ਸ਼ੁਰੂਆਤ ਕਰ ਰਿਹਾ। ਸਿੰਗਲਾ ਸਾਹਿਬ ਨੇ ਪਹਿਲਾਂ ਕਰਤੀ, ਲੇਕਿਨ ਮੈਂ ਅੱਜ ਸ਼ੁਰੂ ਕਰ ਰਿਹਾ। ਪੂਰਾ ਗੱਜ ਕੇ ਕਰਾਂਗੇ ਔਰ ਮੈਂ ਪੂਰਾ ਟਾਈਮ ਇੱਥੇ ਦਵਾਂਗਾ ਔਰ ਇਹ ਨਿਸ਼ਚਿਤ ਹੋਏਗਾ ਕਿ ਲੋਕਾਂ ਵੱਲੋਂ, ਲੋਕ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਹੈ ਤੇ ਇੱਥੇ ਬਹੁਤ ਵੱਡੀ ਗਿਣਤੀ ਜਿਤਾਉਣਗੇ।
ਜਲੰਧਰ ਦਾ ਹੁੰਗਾਰਾ ਕਿਵੇਂ ਹੈ? ਜਲੰਧਰ ਦਾ ਹੁੰਗਾਰਾ?
ਜਲੰਧਰ ਬਹੁਤ ਵਧੀਆ ਤਰੀਕੇ ਦੇ ਨਾਲ, ਵੱਡੀ ਲੀਡ ਦੇ ਨਾਲ ਕਾਂਗਰਸ ਜਿੱਤੇਗੀ।
ਪੰਜਾਬ 'ਚ ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਜੀ 13 ਸੀਟਾਂ ਤੇ?
ਉਹ ਯਾਰ, ਕਿਹੜਾ ਮੁਕਾਬਲਾ ਰਹਿ ਗਿਆ ਇੱਥੇ?
ਅਗਵਾਈ ਦੇ ਵਿੱਚ ਵੱਡੀ ਮੀਟਿੰਗ ਹੋਈ ਹੈ, Charnjit Channi ਪਹੁੰਚੇ ਸੀ ਤੇ ਨਾਲ vijyindarsingla। Doctor ਸਾਹਿਬ, ਜਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਕਾਂਗਰਸ ਨੂੰ, ਜਿੱਤ ਕਿੰਨੀ ਨਜ਼ਦੀਕ ਲੱਗਦੀ ਹੈ ਜਾਂ ਕਿਸ ਤਰੀਕੇ ਦਾ ਕੋਈ ਹੁੰਗਾਰਾ ਲੱਗ ਰਿਹਾ?
ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਵੀ ਦੇਖੋ ਮਾਈਕ ਤੋਂ ਸੰਬੋਧਨ ਕਰਦੇ ਕਿਹਾ, ਮੈਨੂੰ ਆਪਦੇ ਇਸ ਪਰਿਵਾਰ ਤੇ ਐਡਾ ਕੁ ਵੱਡਾ ਮਾਣ ਹੈ ਜਿਹੜਾ ਅੱਜ ਉਰੇ ਲੋਕ ਪਹੁੰਚੇ ਨੇ। ਮੇਰਾ ਪਰਿਵਾਰ ਹੈ, ਸਾਡਾ ਪਰਿਵਾਰ ਹੈ, ਅਰਮਾਨ ਵੀਰ ਖੜਾ ਹੈ, ਸਵਰਗੀ ਸਰਦਾਰ ਰਾਜਵੀਰ ਸਿੰਘ ਉਹਨਾਂ ਦਾ ਬੇਟਾ।
ਵੀ ਜਿੱਧਰ ਨੂੰ ਮਾਮਾ ਜੀ ਅੱਗੇ ਤੁਰਦੇ ਸੀ ਇਸ ਪਰਿਵਾਰ ਦੇ ਹੌਸਲੇ ਦੇ ਨਾਲ ਜਿੱਤ ਕੇ ਹੀ ਮੁੜੇ ਨੇ ਤੇ ਐਤਕੀ ਵੀ ਸਿੰਗਲਾ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਕਾਂਗਰਸ ਮਜ਼ਬੂਤ ਹੁੰਦੀ ਨਜ਼ਰ ਆ ਰਹੀ ਹੈ, ਤੁਹਾਨੂੰ ਲੱਗਦਾ?
ਬਿਲਕੁਲ ਮਜ਼ਬੂਤ ਪਾਰਟੀ ਹੈ ਜੀ ਕਾਂਗਰਸ। ਲੋਕ ਸਗੋਂ ਇੱਥੋਂ ਤੱਕ ਕਹਿੰਦੇ ਨੇ ਵੀ ਬਦਲਾਵ ਦੇ ਚੱਕਰ 'ਚ ਅਸੀਂ ਗਲਤੀ ਕਰ ਲਈ ਸੀ ਤੇ ਉਸ ਗਲਤੀ ਨੂੰ ਸੁਧਾਰਨਗੇ।
ਤੁਹਾਨੂੰ ਵੀ ਬਹੁਤ ਵੱਡਾ ਮਾਣ ਦਿੱਤਾ ਹੈ ਪਿਛਲੇ ਦਿਨੀ, ਉਸ ਬਾਰੇ ਕੀ ਕਹੋਗੇ?
ਮੈਂ ਬਹੁਤ ਧੰਨਵਾਦੀ ਹਾਂ ਸਭ ਤੋਂ ਪਹਿਲਾਂ ਕਾਂਗਰਸ ਹਾਈ ਕਮਾਂਡ ਦਾ, ਸਰਦਾਰ Charnjit Singh Channi former CM Punjab ਤੇ ਸੁਖਪਾਲ ਖਹਿਰਾ ਜੀ ਦਾ, ਜਿਨ੍ਹਾਂ ਨੇ ਮੈਨੂੰ ਪੰਜਾਬ ਕਿਸਾਨ ਕਾਂਗਰਸ ਦਾ ਪੰਜਾਬ ਦਾ ਜਨਰਲ ਸਕੱਤਰ ਲਾਇਆ। ਮੈਂ ਬਹੁਤ ਧੰਨਵਾਦ ਕਰਦਾ।
ਰੂਸੀ ਲੀਡਰ ਵੀ ਵਾਪਸ ਆ ਰਹੇ ਨੇ, ਉਹਨਾਂ ਨਾਲ ਹੁੰਗਾਰਾ ਮਿਲੇਗਾ ਕਿਤੇ ਨਾ ਕਿਤੇ ਬਲ?
ਦੇਖੋ, ਜਿੰਨਾ ਵੀ ਪਾਰਟੀ ਸਟਰੋਂਗ ਹੋਣੀ ਚਾਹੀਦੀ ਹੈ। ਜੇ ਮੇਰੇ ਤੋਂ ਪਹਿਲਾਂ ਚੰਨੀ ਸਾਹਿਬ ਨੇ ਕਿਹਾ ਵੀ ਪਾਰਟੀ ਸਮੁੰਦਰ ਹੈ, ਬਹੁਤ ਲੋਕ ਰੁੱਸਦੇ ਨੇ, ਘਰ ਵਾਪਸੀ ਕਰਦੇ ਨੇ। ਸਾਡਾ ਟੀਚਾ ਜਿਹੜਾ ਗੋਲ ਹੈ ਉਹ ਸਿੰਗਲਾ ਸਾਹਿਬ ਦੀ ਜਿੱਤ ਹੈ। ਜੇ ਕੋਈ ਵੀ ਬੰਦਾ ਉਹਦੇ ਵਿੱਚ ਤਿਲ ਫੁੱਲ ਆਪਦਾ ਪਾ ਸਕਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ
ਪਟਿਆਲਾ ਪਰਿਵਾਰ ਜਿੱਤ ਦੀ ਗਰੰਟੀ ਮੰਨਿਆ ਜਾਂਦਾ ਹੈਗਾ। 2009 ਦੇ ਵਿੱਚ ਲਾ ਲਈਏ ਤਾਂ ਰਵਨੀਤ ਸਿੰਘ ਬਿੱਟੂ ਤੇ ਉਸ ਤੋਂ ਬਾਅਦ ਪ੍ਰੇਮ ਸਿੰਘ ਚੰਦੂਮਾਜਰਾ, ਜਿਹਦੇ ਨਾਲ ਵੀ ਪਟਿਆਲਾ ਪਰਿਵਾਰ ਖੜਿਆ ਉਹ ਜਿੱਤੇ ਹੀ ਹੈ। ਤੇ ਹੁਣ ਕੀ ਲੱਗਦਾ ਤੁਹਾਨੂੰ?
ਦੇਖੋ, ਇਹ ਸਾਰਾ ਹੀ ਪਰਿਵਾਰ ਹੈ। ਮੈਂ ਪਹਿਲਾਂ ਹੀ ਸੰਬੋਧਨ ਕਰਦਿਆਂ ਨੇ ਕਿਹਾ ਵੀ ਇਹ ਪਰਿਵਾਰ ਹੈ ਤੇ ਸਾਨੂੰ ਪਰਮਾਤਮਾ ਵੱਲੋਂ ਇੰਨੀ ਕੁ ਬਖਸ਼ਿਸ਼ ਹੋਈ ਹੈ ਵੀ ਇਹ ਪਰਿਵਾਰ ਸਾਡੀ ਬੇਨਤੀ ਕਬੂਲ ਕਰ ਲੈਂਦਾ। ਅਸੀਂ ਸੁੱਖਾਂ ਦੁੱਖਾਂ ਦੇ ਭਾਈਵਾਲ ਹਾਂ ਇੱਕ ਦੂਜੇ ਦੇ ਨਾਲ। ਤੇ ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਇਹ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਸਿੰਗਲਾ ਸਾਹਿਬ ਨੂੰ ਜਿਤਾ ਕੇ ਭੇਜੀਏ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਗੁਰਪ੍ਰਤਾਪ ਪਟਿਆਲਾ, ਜਿਨ੍ਹਾਂ ਵੱਲੋਂ ਅੱਜ ਵੱਡੀ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਗੁਰਪ੍ਰਤਾਪ ਪਟਿਆਲਾ ਦੀ ਮੀਟਿੰਗ ਦੇ ਵਿੱਚ vijyindarsingla ਜੋ ਕਿ ਇਸ ਐਮਪੀ ਚੋਣ ਖੜੇ ਨੇ ਅਨੰਦਪੁਰ ਸਾਹਿਬ ਤੋਂ, ਦੂਜੇ ਪਾਸੇ Charnjit Channi ਜੋ ਸਾਬਕਾ ਮੁੱਖ ਮੰਤਰੀ ਨੇ, ਤਾਂ ਉਹਨਾਂ ਵੱਲੋਂ ਇਸ ਜਗ੍ਹਾ ਉੱਤੇ ਪਹੁੰਚ ਕੇ ਜਿਹੜਾ ਚੋਣਾਂ ਦਾ ਸੰਬੋਧਨ ਕੀਤਾ ਸੀ। ਦੇਖਦੇ ਕਿ ਹੁਣ ਕੌਣ ਜਿੱਤਦਾ, ਕੌਣ।